ਬੜਾ ਹੀ ਸੁਭਾਗ ਦਾ ਦਿਨ ਹੈਗਾ ਕਿ ਗੁਰੂ ਤੇਗ ਬਹਾਦਰ ਜੀ ਦੇ 350ਵਾਂ ਜਿਹੜਾ ਮਾਰਟਰਡਮ ਡੇ ਹੈਗਾ, ਉਹਨੂੰ ਮਨਾਉਂਦੇ ਹੋਏ ਜੋ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਿਆ ਸੀਗਾ, ਅੱਜ ਹੁਸ਼ਿਆਰਪੁਰ ਦੀ ਹੱਦ ਦੇ ਵਿੱਚ ਪਹੁੰਚਿਆ ਹੈ। ਇੱਥੇ ਪੂਰਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੁਸ਼ਿਆਰਪੁਰ, ਨਾਲ ਪੋਲੀਟੀਕਲ ਡਿਸਪੈਂਸੇਸ਼ਨ, ਜਿਹਦੇ ਵਿੱਚ ਮਾਨਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹ ਵੀ ਇੱਥੇ ਪਹੁੰਚੇ ਨੇ, ਨਾਲ ਮੁਲਤਾਨੀ ਸਾਹਿਬ ਤੇ ਬਾਕੀ ਵੀ ਪੋਲੀਟੀਕਲ ਡਿਸਪੈਂਸੇਸ਼ਨ ਪਹੁੰਚੀ ਹੈ। ਬੜੇ ਹੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ। ਬਹੁਤ ਸਾਰੀ ਸੰਗਤ ਨੇ ਬੜਾ ਹੀ ਨਿੱਘਾ ਸਵਾਗਤ ਕੀਤਾ ਹੈਗਾ ਐਂਡ ਇੱਥੇ ਪੁਸ਼ਪ ਵਰਸ਼ਾ ਕੀਤੀ ਹੈ, ਲੰਗਰ ਲੱਗਿਆ ਹੋਇਆ ਹੈ। ਬੜਾ ਹੀ ਉਤਸ਼ਾਹ ਤੇ ਚਾਅ ਦੇ ਨਾਲ ਜੋ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਿਆ ਸੀਗਾ, ਅੱਜ ਇੱਥੇ ਪਹੁੰਚਿਆ ਹੈਗਾ ਤੇ ਬਹੁਤ ਹੀ ਬਹੁਤ ਹੀ ਸਵਾਗਤ ਕੀਤਾ ਗਿਆ। ਅਸੀਂ ਵੀ, ਸਾਡੇ ਵੀ ਆਫਸਰਸ ਤੇ ਉਹ ਪਹੁੰਚੇ ਹੋਏ ਆ ਤੇ ਅਸੀਂ ਵੀ ਇੱਥੇ ਉਹਨਾਂ ਨੂੰ ਸਲਾਮੀ ਦਿੱਤੀ ਹੈ, ਜੋ ਕਿ ਸਾਡੇ ਵੱਲੋਂ ਇੱਕ ਸ਼ਰਧਾ ਅਸੀਂ ਅਰਪਣ ਕੀਤੀ।
ਗੱਲ ਹੈ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ, ਜਿਹੜੀ ਪੰਜਾਬ ਸਰਕਾਰ ਵੱਲੋਂ ਬਹੁਤ ਸ਼ਰਧਾ ਨਾਲ ਕਮੈਮੋਰੇਟ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦੇ ਨਗਰ ਕੀਰਤਨ, ਜਿਹੜਾ ਕਿ ਸ਼੍ਰੀਨਗਰ ਤੋਂ ਚੱਲੇ ਸੀ, ਅੱਜ ਪਾਲਕੀ ਸਾਹਿਬ ਮੁਕੇਰੀਆਂ ਵਿਖੇ ਪਹੁੰਚੇ ਨੇ ਔਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ੋਰ ਸ਼ੋਰ ਨਾਲ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਹੈ। ਸਾਡੇ ਨਾਲ ਮਾਨਯੋਗ ਐਮਪੀ ਸਾਹਿਬ ਡਾਕਟਰ ਚੱਬੇਵਾਲ ਜੀ, ਇੱਥੇ ਲੋਕਲ ਪ੍ਰੋਫੈਸਰ ਮੁਲਤਾਨੀ ਜੀ ਔਰ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੋਂ ਡੀਸੀ ਪਠਾਨਕੋਟ ਪੱਲਵੀ ਜੀ ਔਰ ਸਾਰਾ ਪ੍ਰਸ਼ਾਸਨ ਸਾਡਾ ਸਿਵਲ ਦਾ ਤੇ ਪੁਲਿਸ ਦਾ ਇੱਥੇ ਪਹੁੰਚਿਆ ਹੈ। ਇਸ ਦੇ ਨਾਲ ਹੀ ਬਹੁਤ ਸਾਰੀ ਸੰਗਤ ਤੁਸੀਂ ਦੇਖ ਰਹੇ ਹੋ ਕਿ ਆਲੇ ਦੁਆਲੇ ਦੇ ਪਿੰਡਾਂ ਤੋਂ ਇੱਥੇ ਪਹੁੰਚੀ ਹੈ। ਇੱਥੇ ਹਰਸੇ ਮਾਨਸਰ ਅਸੀਂ ਪਹਿਲਾ ਪੁਆਇੰਟ ਹੈ ਜਿੱਥੇ ਕਿ ਅਸੀਂ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਹਾਂ। ਬੱਚੇ ਇੱਥੇ ਪਹੁੰਚ ਕੇ ਫੁੱਲਾਂ ਦੀ ਬੁਛਾਰ ਕਰ ਰਹੇ ਨੇ, ਫਰੂਟ ਦਾ, ਚਾਹ ਪਾਣੀ ਦਾ ਲੰਗਰ ਇੱਥੇ ਲੱਗਿਆ ਹੋਇਆ ਹੈ ਔਰ ਅੱਗੇ ਵੀ ਤੁਸੀਂ ਰਾਹ 'ਚ ਦੇਖੋਗੇ ਕਿ ਵੱਖ-ਵੱਖ ਥਾਵਾਂ ਤੇ ਹਰ ਚੌਂਕ ਤੇ ਸਾਡੀ ਸੰਗਤਾਂ ਉੱਥੇ ਮੌਜੂਦ ਹੈ ਔਰ ਅੱਖਾਂ ਵਿਛਾ ਕੇ ਨਗਰ ਕੀਰਤਨ ਦਾ ਸਵਾਗਤ ਕਰਨ ਲਈ ਤਿਆਰ। ਬਹੁਤ ਵੱਡਾ ਦਿਨ ਹੈ। ਅਸੀਂ ਯਾਦ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਔਰ ਸਾਰੇ ਸਾਡੇ ਕੁਰਬਾਨੀਆਂ ਨੂੰ ਔਰ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਰੂਰੀ ਹੈ ਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਕਿੰਨੀ ਅਹਿਮ ਸਾਡੀ ਪੂੰਜੀ ਹੈ ਔਰ ਕਿੰਨਾ ਔਖਾ ਅਸੀਂ ਆਪਣੀ ਆਜ਼ਾਦੀ ਜਿੱਤੀ ਹੈ, ਕਿੰਨਾ ਔਖਾ ਅਸੀਂ ਆਪਣਾ ਧਰਮ ਬਚਾਇਆ ਹੈ ਔਰ ਕਿੰਨਾ ਕੁ ਜ਼ਰੂਰੀ ਹੈ ਸਾਡੇ ਲਈ ਜਿੱਥੇ ਆਪਣਾ ਪੜ੍ਹਾਈ, ਆਪਣਾ ਅਸੀਂ ਜੀਵਨ ਯਾਪਨ ਕਰਦੇ ਹਾਂ, ਉਹਦੇ ਨਾਲ ਧਰਮ ਨਾਲ ਜੁੜੇ ਰਹਿਣਾ ਸਾਡੇ ਲਈ ਬਹੁਤ ਅਹਿਮ ਹੈ।
ਜੀ।